ਅਸਲਾਮ ਵਾਲੇਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਮਾਤਾ ਨੇ ਦੱਸਿਆ ਪਾਈ ਅਮਰਤਪਾਲ ਦੀ ਜਿੱਤ ਦਾ ਕਾਰਨ ਕੀ ਕਾਰਨ ਹੈ ਜਿਹਦੀ ਵਜ੍ਹਾ ਤੋਂ ਪਾਈ ਅਮਰਤਪਾਲ ਨੂੰ ਐਡੇ ਵੱਡੇ ਪੈਮਾਨੇ ਤੇ ਜਿੱਤ ਹੋਈ ਐ ਢੀ ਵੱਡੀ ਲੀਡ ਨਾਲ ਉਹ ਜਿੱਤੇ ਹੈਗੀ ਐ ਇਹ ਅਸੀਂ ਅੱਜ ਦੇ ਵੀਡੀਓ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਨੀ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋ ਮੇਰਾ ਸਤਗੁਰ ਨਾਨਕ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ ਵੀਡੀਓ ਨੂੰ ਸ਼ੇਅਰ ਕਰਿਓ ਇਸ ਪਾਠ ਦੀ ਤਾਕਤ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਤਾਇਆ ਮਾਤਾ ਨੇ ਲਗਾਤਾਰ ਸੱਚ ਦੱਸਿਆ 11 ਦਿਨ ਕੀਤਾ ਸੀ ਇਹ ਪਾਠ ਮੈਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਵਧਾਈਆਂ ਜੀ ਬਹੁਤ ਬਹੁਤ ਮੁਬਾਰਕਾਂ ਸਾਰੀ ਸੰਗਤ ਇਸ ਵਧਾਈ ਦੀ ਪਾਤਰ ਹੈ ਸਾਰੀ ਸੰਗਤ ਦਾ ਇਸ ਦੇ ਵਿੱਚ ਬਹੁਤ ਵੱਡਾ ਹੱਥ ਹੈ ਤੇ ਸਾਰੀ ਸੰਗਤ ਇਸ ਚੀਜ਼ ਦੀ ਜਿਹੜੀ ਹੈ ਵਧਾਈ ਦੀ ਪਾਤਰ ਹੈ ਸੋ ਸਾਧ ਸੰਗਤ ਇੱਥੇ ਮੈਂ ਤਾਂ ਕਰਕੇ ਇਹ ਬੇਨਤੀਆਂ ਜੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖਡੂਰ ਸਾਹਿਬ ਵਾਲਿਆਂ ਨੇ ਇਤਿਹਾਸ ਰਚ ਦਿੱਤਾ 2019 ਦੇ ਵਿੱਚ ਜੋ ਉਹਨਾਂ ਨੇ ਕੀਤਾ ਸੀ ਉਹ ਵਾਕਈ ਮਾੜਾ ਸੀ ਪਰ ਜੋ ਉਹਨਾਂ ਨੇ 2024 ਦੇ ਵਿੱਚ ਹੁਣ ਕੀਤਾ ਇਹ ਵਾਕਈ ਕਾਬਲੇ ਤਾਰੀਫ ਹੈ ਮਾਝੇ ਵਾਲੇ ਇਤਿਹਾਸ ਲਿਖਣ ਦੇ ਜਿਹੜੇ ਬਹੁਤ ਸ਼ੌਕੀਨ ਨੇ ਮਾਝੇ ਵਾਲੇ ਇਤਿਹਾਸ ਲਿਖੇ ਜਾਣ ਕਰਕੇ ਹੀ ਜਾਣੇ ਜਾਂਦੇ ਨੇ ਤੇ ਮਾਝੇ ਵਾਲਿਆਂ ਦਾ ਅੱਜ ਉਹ ਇਤਿਹਾਸ ਸੱਚ ਹੋ ਗਿਆ ਤੇ ਕਿਹਾ ਜਾਂਦਾ ਸੀ ਕਿ ਮਾਝੇ ਵਾਲੇ ਇਤਿਹਾਸ ਲਿਖਣਗੇ ਸੋ ਭਾਈ ਅੱਜ ਮਾਝੇ ਵਾਲਿਆਂ ਨੇ ਇਤਿਹਾਸ ਲਿਖਤਾ ਸੋ ਸਤਾਧਾਰੀ ਜਿਹੜੀ ਪਾਰਟੀ ਸੀ ਸੂਬਾ ਸਰਕਾਰ ਜਿਨ੍ਹਾਂ ਨੇ ਐਨਐਸਏ ਲਾਇਆ ਭਾਈ ਅਮਰਤ ਪਾਉ ਸਿੰਘ ਨੇ ਇੱਕ ਗੱਲ ਕਹੀ ਸੀ ਇਹ ਅੰਤ ਨਹੀਂ ਸ਼ੁਰੂਆਤ ਹੈ ਆ ਸਵਾ ਸਾਲ ਦੇ ਵਿੱਚ ਹੀ ਦਿਖਾ ਦਿੱਤਾ ਕਿ ਸ਼ੁਰੂਆਤ ਹੈ ਭਾਈ ਅੰਤ ਨਹੀਂ ਸੀ ਉਹ ਇਹ ਸ਼ੁਰੂਆਤ ਸੀ ਜੇ ਤੁਸੀਂ ਉਸ ਦਿਨ ਸ਼ਾਇਦ ਕੁਝ ਸੋਚਦੇ ਤੇ ਅੱਜ ਐਮਪੀ ਬਣਨ ਦੀ ਨੌਬਤ ਨਾ ਪੈਂਦੀ ਅੱਜ ਮੈਂਬਰ ਪਾਰਲੀਮੈਂਟ ਬਣਨ ਦੀ ਨੌਬਤ ਨਾ ਪੈਂਦੀ ਉਹ ਵੀ ਆਜ਼ਾਦ ਮੈਂ ਇੱਕ ਬੇਨਤੀ ਕਰਨੀ ਚਾਹਨਾ ਜਿਹੜੇ ਵਿਰਸਾ ਸਿੰਘ ਵਲਟੋਏ ਵਰਗੇ ਆਪਣੇ ਆਪ ਨੂੰ ਕੰਪੈਰੀਸ਼ਨ ਕਰਦੇ ਸੀ ਅਮਰਿਤਪਾਲ ਦੇ ਨਾਲ ਅੱਜ ਉਹਨਾਂ ਲੋਕਾਂ ਨੂੰ ਪੁੱਛੋ ਤੇ ਉਹਨਾਂ ਲੋਕਾਂ ਨੂੰ ਵੋਟ ਜਿਹੜੀ ਹੈ ਬਹੁਤ ਘੱਟ ਪਈ ਹੈ ਉਹਨਾਂ ਨੂੰ ਤਾਂ ਆਪਣੀ ਕਟੜ ਵੋਟ ਤੱਕ ਵੀ ਨਹੀਂ ਪਈ ਉਹ ਚਾਕੇ 5ਵੇਂ ਨੰਬਰ ਤੇ ਮਾਰੇ ਕੁਲਵੀਰ ਜੀਰੇ ਵਰਗੇ ਤੇ ਲਾਲਜੀਤ ਸਿੰਘ ਭੁੱਲਰ ਵਰਗੇ ਜਿਹੜੇ ਕਹਿੰਦੇ ਸੀ ਅਸੀਂ ਇੰਜ ਕਰਦੇ ਆਂਗੇ ਆਹ ਕਰਦੇ ਆਂਗੇ ਤੇ ਸੰਗਤ ਨੇ ਆਪਣਾ ਫਤਵਾ ਦਿੱਤਾ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਣ ਵਾਲਾ ਬਿਆਨ ਸਿੰਘ ਉਹਦੇ ਪੁੱਤਰ ਨੂੰ ਚੋਣ ਦਿੱਤਾ ਆ ਕੇ ਫਰੀਦਕੋਟ ਤੋਂ ਬਹੁਤ ਵਧੀਆ ਕੀਤਾ ਪੂਰੀ ਪਾਲੀਵੁੱਡ ਇੰਡਸਟਰੀ ਉਥੇ ਇਕੱਠੀ ਹੋਈ ਉਥੇ ਉਹ ਔਰਤਾਂ ਗਈਆਂ ਜਿਹੜੀਆਂ ਪਾਲੀਵੁੱਡ ਦੇ ਵਿੱਚ ਇੱਕ ਵਧੀਆ ਥਾਂ ਰੱਖਦੀਆਂ ਨੇ ਜਾ ਕੇ ਉਹਨਾਂ ਨੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਪਰ ਮੈਨੂੰ ਡਰ ਸੀ ਮੈਂ ਧੰਨਵਾਦ ਕਰਦਾ ਫਰੀਦਕੋਟ ਹਲਕੇ ਦਾ ਉਹਨਾਂ ਲੋਕਾਂ ਦੇ ਜੇ ਪੈਰ ਸ਼ੋਲਮਾ ਜਾ ਕੇ ਤਾਂ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਮੰਨਾਂਗਾ ਤੇ ਬਹੁਤ ਜ਼ਿਆਦਾ ਸੰਗਤ ਨੇ ਉਥੋਂ ਪਿਆਰ ਦਿੱਤਾ ਮੈਂ ਬੇਨਤੀ ਤਾਂ ਕਰ ਰਿਹਾ ਡਰ ਸੀ ਵੀ ਸ਼ਾਇਦ ਕਿਤੇ ਪਾਲੀਵੁੱਡ ਵਾਲਿਆਂ ਨੂੰ ਦੇਖ ਕੇ ਫਿਲਮੀ ਸtare ਗਾਇਕਾਂ ਨੂੰ ਵੇਖ ਕੇ ਲੋਕ ਈਮਾਨ ਨਾ ਬਦਲ ਲੈਣ ਵੇਖਿਓ ਕਿਤੇ ਉਥੇ ਪੰਥ ਦੇ ਵਿੱਚੋਂ ਇੱਕ ਬੰਦੇ ਦੀ ਐਂਟਰੀ ਬਾਹਰ ਹੋ ਜੇ ਕਿਤੇ ਪੰਥ ਨੂੰ ਫੇਰ ਲਾਂ ਲਾਂਬਾ ਖੱਟਣਾ ਪੈ ਜੇ ਫਰੀਦਕੋਟ ਦੇ ਲੋਕ ਉਲਾਂਭਾ ਨਾ ਖੱਟ ਲੈਣ ਪਰ ਉਹ ਗੱਲ ਨਹੀਂ ਹੋਈ ਉਹਨਾਂ ਲੋਕਾਂ ਨੇ ਦੇਖ ਕੇ ਸਾਰਾ ਕੁਝ ਜਿਹੜਾ ਅਬਦਾ ਦੀਨ ਇਮਾਨ ਨਹੀਂ ਛੱਡਿਆ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਹੀ ਚੁਣਿਆ ਪਰ ਇੱਕ ਚੀਜ਼ ਬਹੁਤ ਵੇਖਣ ਵਾਲੀ ਰਹੀ ਬਠਿੰਡਾ ਸੰਗਰੂਰ ਬਠਿੰਡੇ ਦੇ ਵਿੱਚ ਭਾਵੇਂ ਚਲੋ ਜੋ ਵੀ ਹੋਇਆ ਉਹ ਇੱਕ ਵੱਖਰੀ ਗੱਲ ਹੈ ਪਰ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਹਾਰ ਹੋਈ ਹੈ ਦੂਸਰੇ ਨੰਬਰ ਤੇ ਰਹੇ ਨੇ ਉਹ ਇੱਕ ਅਲੱਗ ਵਿਸ਼ਾ ਆਪਾਂ ਉਸ ਵਿਸ਼ੇ ਤੇ ਗੱਲ ਨਹੀਂ ਕਰਨੀ ਪਰ ਮੈਂ ਬੇਨਤੀ ਤਾਂ ਕਰ ਰਿਹਾ ਵੀ ਫਰੀਦਕੋਟ ਦੇ ਖਡੂਰ ਸਾਹਿਬ ਵਾਲੇ ਲੋਕਾਂ ਨੇ ਉਹਨਾਂ ਸੰਗਤ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਹਨਾਂ ਜਿੰਨਾ ਵੀ ਧੰਨਵਾਦ ਕੀਤਾ ਜਾਏ ਉਹ ਨਹੀਂ ਥੋੜਾ ਹੈ ਬਹੁਤ ਜ਼ਿਆਦਾ ਪਿਆਰ ਬਹੁਤ ਜ਼ਿਆਦਾ ਸਤਿਕਾਰ ਉਹਨਾਂ ਨੇ ਦਿੱਤਾ ਸੋ ਸੰਗਤ ਜੀ ਇਸੇ ਤਰ੍ਹਾਂ ਨਾਲ ਬਣੇ ਰਹੋ ਇਸੇ ਤਰ੍ਹਾਂ ਨਾਲ ਬਣ ਕੇ ਪਿਆਰ ਦਿੰਦੇ ਰਹੋ ਸੋ ਏਕਾ ਦਿਖਾਈਏ ਹੁਣ ਸਰਕਾਰਾਂ ਨੂੰ ਪਤਾ ਲੱਗ ਜਾਵੇਗਾ ਕਿ ਆਜ਼ਾਦ ਜੇ ਕੋਈ ਖੜਦਾ ਹੈ ਤੇ ਪੰਜਾਬ ਦੇ ਲੋਕ ਉਹਦਾ ਸਾਥ ਦਿੰਦੇ ਨੇ ਤੇ ਜਿਨ੍ਹਾਂ ਤੇ ਐਨਐਸਏ ਲਾਏ ਜਾਂਦੇ ਨੇ ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸੁਟਿਆ ਜਾਂਦਾ ਹੈ ਨਾਜਾਇਜ਼ ਸੱਚ ਨੂੰ ਪ੍ਰਤੱਖ ਦੀ ਪਰਮਾਨ ਪਰਮਾਨ ਦੀ ਲੋੜ ਨਹੀਂ ਹੁੰਦੀ ਪਰਮਾਨ ਦੀ ਲੋੜ ਨਹੀਂ ਹੁੰਦੀ ਤੇ ਅੱਜ ਸੰਗਤ ਨੇ ਉਹ ਸੱਚ ਕਰਕੇ ਵਿਖਾਤਾ ਬਹੁਤ ਪਾਠ ਕੀਤੇ ਸੰਗਤ ਨੇ ਬੜੀ ਤਪੱਸਿਆ ਕੀਤੀ ਬੜੀ ਕਹਲਣਾ ਕਾਲੀ ਅਮਰਤਪਾਲ ਸਿੰਘ ਨੂੰ ਜਿਤਾਉਣ ਦੇ ਲਈ ਸੋ ਮਾਤਾ ਨੇ ਵੀ ਕਿਹਾ ਕਿ ਅਸੀਂ ਗੁਰਬਾਣੀ ਦਾ ਸਹਾਰਾ ਲਿਆ ਸ਼ਬਦ ਦਾ ਸਹਾਰਾ ਲਿਆ ਤੇ ਅੱਜ ਮੇਰੇ ਪਾਤਸ਼ਾਹ ਨੇ ਜਿਨ੍ਹਾਂ ਨੇ ਐਨਐਸਏ ਲਾਇਆ ਸੀ ਉਹਨਾਂ ਨੂੰ ਉਹਨਾਂ ਦਾ ਮਾਰਗ ਦਿਖਲਾ ਦਿੱਤਾ ਵੀ ਤੁਹਾਡੀ ਜਿਹੜੀ ਔਕਾਤ ਹੈ ਨਾ ਇਹ ਹੈ ਤੇ ਸੱਚੇ ਪਾਤਸ਼ਾਹ ਨੇ ਸੱਚ ਦੀ ਜਿੱਤ ਕਰਵਾਈ ਹੈ ਤੇ ਸੱਚੇ ਪਾਤਸ਼ਾਹ ਨੇ ਸੱਚੇ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਤੇ ਪਿਆਰਿਓ ਸੰਗਤ ਦਾ ਧੰਨਵਾਦ ਬਹੁਤ ਸਾਰੀ ਸੰਗਤ ਦਾ ਧੰਨਵਾਦ ਪਾਠ ਕਰੋ ਨਿਤਨੇਮ ਕਰੋ ਗੁਰੂ ਦੇ ਲੜ ਲੱਗੋ ਸੰਗਤ ਏਕਾ ਰੱਖੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਿਸ ਤਰ੍ਹਾਂ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚ ਕੀਤਾ ਉਹ ਸੰਗਤ ਦਾ ਜਿਹੜਾ ਇਤਿਹਾਸ ਹੈ ਹਮੇਸ਼ਾ ਯਾਦ ਰੱਖਿਆ ਜਾਏਗਾ ਇਸੇ ਤਰ੍ਹਾਂ ਇੱਕ ਹੋ ਜਾ ਕਰੋ ਜਿੱਥੇ ਕਿਤੇ ਪੰਥ ਦੀ ਜਾਂ ਗ੍ਰੰਥ ਦੀ ਗੱਲ ਆਉਂਦੀ ਹੈ ਫੇਰ ਆਪਾਂ ਸਹੀ ਤੁਰ ਸਕਦੇ ਆ ਨਹੀਂ ਬਹੁਤ ਮੁਸ਼ਕਲ ਹੋ ਜਾਏਗਾ ਬਹੁਤ ਮੁਸ਼ਕਲ ਹੋ ਜਾਏਗਾ ਤੁਰਨਾ ਇਹ ਗੱਲ ਯਾਦ ਰੱਖਿਓ ਮੈਂ ਇਸ ਕਰਕੇ ਬੇਨਤੀਆਂ ਕਰਦਾ ਵੀ ਪੰਥ ਤੇ ਗ੍ਰੰਥ ਨੂੰ ਬਹੁਤ ਵੱਡਾ ਖਤਰਾ ਹੈ ਪੰਥ ਤੇ ਗ੍ਰੰਥ ਨੂੰ ਇੰਨਾ ਵੱਡਾ ਖਤਰਾ ਹੈ ਪਿਆਰਿਓ ਜੇ ਪੰਥ ਤੇ ਗ੍ਰੰਥ ਨੂੰ ਖਤਰਾ ਹੈ ਸਾਨੂੰ ਇੱਕ ਹੋਣਾ ਪਏਗਾ ਜੇ ਅਸੀਂ ਇੱਕ ਹੋਵਾਂਗੇ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਨੂੰ ਰੋਕ ਪਾਵਾਂਗੇ ਇਹਨਾਂ ਨੂੰ ਠੱਲ ਪਾਵਾਂਗੇ ਤੇ ਪਿਆਰਿਓ ਨਹੀਂ ਤਾਂ ਫਿਰ ਉਹ ਉਹ ਜਿਹੜਾ ਹੈ ਸਮਾਂ ਦੂਰ ਨਹੀਂ ਬੇਨਤੀ ਕਰਾਂ ਭਗਵੰਤ ਮਾਨ ਸਰਕਾਰ ਜਿਹੜੀ ਐ ਇਹ ਵਾਅਦਾ ਕਰਕੇ ਆਈ ਸੀ ਕਿ 24 ਘੰਟਿਆਂ ਦੇ ਅੰਦਰ ਹੋਈ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਵਾਂਗੇ ਸੱਤਾ ਚੌਣ ਤੋਂ ਬਾਅਦ ਕੋਈ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ ਬਹਿਬਲ ਕਲਾਂ ਗੋਲੀ ਕਾਂਡ ਬਰਗਾੜੀ ਕਾਂਡ ਦਾ ਇਨਸਾਫ ਨਹੀਂ ਮਿਲਿਆ ਸਾਧ ਸੰਗਤ ਇਥੋਂ ਤੱਕ ਸਿੱਟਾ ਦਾ ਵੀ ਕੋਈ ਅਜੇ ਤੱਕ ਪਤਾ ਨਹੀਂ ਹੈਗਾ ਸਟੇਟ ਤੋਂ ਬਾਹਰ ਜਿਹੜੀ ਸੁਣਵਾਈ ਹੋਏਗੀ ਉਸ ਕੇਸ ਦੀ ਬਹੁਤ ਮਾੜੀ ਗੱਲ ਹੈ ਸਾਧ ਸੰਗਤ ਅੱਜ ਤੱਕ ਅਸੀਂ ਇਹਨਾਂ ਪਾਰਟੀਆਂ ਪਿੱਛੇ ਝੰਡੇ ਚੁੱਕੇ ਫੜਦੇ ਫਿਰਦੇ ਰਹੇ ਜਿਹੜੀ ਪਾਰਟੀ ਨੇ ਗੁਰਬਾਣੀ ਦੀ ਬੇਅਦਬੀ ਕਰਵਾਈ ਉਹ ਸਿਮਟ ਕੇ ਰਹਿ ਗਈ ਇੱਕੋ ਸੀਟ ਤੇ ਸਿਮਟ ਕੇ ਰਹਿ ਗਈ ਇਹ ਵੀ ਗੁਰੂ ਦਾ ਅਪਦਾ ਇੱਕ ਖੇਲ ਵਰਤਾਇਆ ਹੋਇਆ ਹੈ ਪਿਆਰਿਓ ਯਾਦ ਰੱਖਿਓ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਭ ਕੁਝ ਜਿਹੜਾ ਇਹਨਾਂ ਦਾ ਖਤਮ ਹੋ ਜਾਣਾ ਹੈ ਨਾਸ਼ ਹੋ ਜਾਣਾ ਹੈ ਵੱਡੇ ਵੱਡੇ ਜੋਦੀਸਾਂ ਲੋਕ ਤੇ ਪਿਆਰਿਓ ਇਹ ਸਾਰੇ ਲੋਗ ਜਿਹੜੇ ਨੇ ਖਾਕ ਹੋ ਜਾਣਗੇ ਮਿੱਟੀ ਹੋ ਜਾਣਗੇ ਤੁਸੀਂ ਵੇਖਦੇ ਜਾਓ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਾਣੀ ਨੂੰ ਰੋਲਿਆ ਉਹ ਖੁਦ ਰੁਲ ਜਾਣਗੇ ਜਿਨ੍ਹਾਂ ਨੇ ਇਨਸਾਫ ਦਵਾਉਣ ਦੇ ਨਾਂ ਤੇ ਸੱਤਾ ਹਾਸਲ ਕੀਤੀ ਉਹਨਾਂ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ ਤੇ ਜਿਨ੍ਹਾਂ ਨੇ ਹੁਣ ਨਵੇਂ ਵਾਅਦੇ ਕੀਤੇ ਨੇ ਇਹਨਾਂ ਦਾ ਨਾਮੋ ਨਿਸ਼ਾਨ ਅੱਜ ਹੀ ਖਤਮ ਹੋ ਗਿਆ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਜੂ ਜੇ ਕੋਈ ਹੋਰ ਆ ਕੇ ਇਦਾਂ ਕਰੂ ਉਹਦਾ ਵੀ ਦੇਖੋ ਇਹੀ ਹਾਲ ਹੋਣਾ ਇਹ ਤੁਸੀਂ ਵੇਖੀ ਜਾਇਓ ਜਿਹੜੇ ਜਿਹੜੇ ਨੇ ਗੁਰੂ ਸਾਹਿਬ ਦੇ ਨਾਲ ਆ ਕੇ ਵਾਅਦੇ ਖਿਲਾਫੀਆਂ ਕੀਤੀਆਂ ਉਹਨਾਂ ਦਾ ਇਹੋ ਹੀ ਹਾਲ ਹੋਣਾ ਸੋ ਮੈਂ ਧੰਨਵਾਦੀ ਆ ਖਡੂਰ ਸਾਹਿਬ ਦੇ ਉਹਨਾਂ ਨੌ ਹਲਕਿਆਂ ਦਾ ਫਰੀਦਕੋਟ ਦੇ ਉਹਨਾਂ ਨੌ ਹਲਕਿਆਂ ਦਾ ਤੇ ਬਾਬਾ ਫਰੀਦ ਸਾਹਿਬ ਜੀ ਭਗਤ ਜੀ ਉਥੋਂ ਦੇ ਪਿਆਰਿਓ ਸਨ ਜਿਨ੍ਹਾਂ ਨੇ ਗੁਰਬਾਣੀ ਦੇ ਵਿੱਚ ਆਪਣਾ ਥਾਂ ਬਣਾਇਆ ਤੇ ਪਿਆਰਿਓ ਫਰੀਦਕੋਟ ਦੇ ਲੋਕਾਂ ਨੇ ਪੂਰੇ ਵਰਲਡ ਦੇ ਦਿਲਾਂ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਆਪਣਾ ਇੱਕ ਵੱਖਰਾ ਥਾਂ ਬਣਾ ਲਿਆ ਫਰੀਦਕੋਟ ਦੇ ਲੋਕਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਜਦੋਂ ਸਰਬਜੀਤ ਸਿੰਘ ਖਾਲਸਾ ਜਾਣਗੇ ਇਥੋਂ ਤੱਕ ਮੈਂ ਸੁਣਿਆ ਕਹਿੰਦੇ ਇੰਡੀਆ ਗਠਜਬੰਦਨ ਨੂੰ ਕੁਝ ਸੀਟਾਂ ਦੀ ਲੋੜ ਹੈ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਹੁਣ ਲੋੜ ਪਊਗੀ ਉਹਨਾਂ ਨੂੰ ਅਮਰਿਤਪਾਲ ਸਿੰਘ ਵਰਗਿਆਂ ਦੀ ਲੋੜ ਪੂਰੀ ਉਹ ਚਲੋ ਗੱਲ ਵੱਖਰੀ ਹੈ ਬਾਤ ਦੀ ਹੈ ਵੀ ਉਹ ਕਿਵੇਂ ਐਡਜਸਟ ਕਰਦੇ ਨੇ ਕੀ ਹੈ ਕੀ ਹਿਸਾਬ ਹੈ ਵੈਸੇ ਤਾਂ ਉਹ ਇਕੱਲੇ ਰਹਿਣ ਤਾਂ ਵਧੀਆ ਰਹਿਣਗੇ ਪਰ ਜੇ ਸੰਗਤ ਤੋਂ رائے ਲੈ ਲਈ ਜਾਵੇ ਤਾਂ ਬਹੁਤ ਵਧੀਆ ਮੇਰੇ ਖਿਆਲ ਦੇ ਵਿੱਚ ਉਹਨਾਂ ਨੌ ਹਲਕਿਆਂ ਜਿਨ੍ਹਾਂ ਤੋਂ ਜਿੱਤੇ ਨੇ ਜੇ ਉਹ ਕਹਿਣਗੇ ਹਾਮੀ ਦੇਣਗੇ ਇੰਡੀਆ ਗੱਠ ਜੋੜ ਦੀ ਸਰਕਾਰ ਬਣਨ ਦੇ ਵਿੱਚ ਤੁਹਾਡੀਆਂ ਦੋ ਸੀਟਾਂ ਅਪੌਇੰਟਡ ਨੇ ਤਾਂ ਸਾਥ ਦੇਣਾ ਚਾਹੀਦਾ ਜੇ ਲੋਕ ਕਹਿਣਗੇ ਸੰਗਤ ਕਹੇਗੀ ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ ਸੋ ਬਹੁਤ ਬਹੁਤ ਧੰਨਵਾਦ ਸੋ ਗ੍ਰੰਥ ਦੀ ਤੇ ਪੰਥ ਦੀ ਗੱਲ ਤੇ ਇਕੱਠੇ ਹੋ ਜਾਇਆ ਕਰੋ ਸਰਕਾਰਾਂ ਨੂੰ ਫੇਰ ਹੀ ਕੰਨ ਖੁੱਲਣਗੇ ਨਹੀਂ ਫੇਰ ਸਾਡੇ ਲੋਕਾਂ ਨੇ ਉਦਾਂ ਹੀ ਧਰਮ ਦੇ ਨਾਂ ਤੇ ਲੜਾਉਂਦੇ ਰਹਿਣਗੇ ਸਾਡੇ ਲੋਕਾਂ ਨੂੰ ਕੋਈ ਇਨਸਾਫ ਨਹੀਂ ਦੇਣਾ ਹੁਣ ਹੁਣ ਤੁਹਾਡੀ ਆਪਣੀ ਗੱਲ ਤੁਸੀਂ ਕਰ ਸਕਦੇ ਹੋ ਸੰਸਦ ਦੇ ਵਿੱਚ ਜਾ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਕੈਸਟਰਾ ਕੇ ਵੀਰੋ ਤੁਸੀਂ ਸਾਰੇ ਜਾਣਦੇ ਹੋ ਕਿ ਭਾਈ ਅਮਰਤਪਾਲ ਖਡੂਰ ਸਾਹਿਬ ਤੋਂ ਬੜੀ ਵੱਡੀ ਲੀਡ ਦੇ ਨਾਲ ਜਿੱਤੇ ਹੋਏ ਨੇ ਔਰ ਉਹਨਾਂ ਨੇ ਪੰਜਾਬ ਦੇ ਵਿੱਚ ਇਤਿਹਾਸ ਰਚਿਆ ਰਿਕਾਰਡ ਬਣਾਇਆ ਹੈ ਕਿ ਆਜ਼ਾਦ ਉਮੀਦਵਾਰ ਜਿਹੜਾ ਕਿ ਕੈਂਪੇਨ ਵੀ ਨਹੀਂ ਸੀ ਚਲਾਉਂਦਾ ਜੇਲ੍ਹ ਦੇ ਵਿੱਚ ਬੰਦ ਸੀ ਉਹ ਐਡੀ ਵੱਡੀ ਲੀਡ ਤੋਂ ਜਿੱਤਿਆ ਹੈਗਾ ਵੈ ਇਹ ਭਾਈ ਅਮਰਤਪਾਲ ਦਾ ਨਵਾਂ ਇਤਿਹਾਸ ਹੈ ਸਿਗਾ ਜਿਹੜਾ ਉਹਨਾਂ ਨੇ ਰਚਿਆ ਹੈਗਾ ਵੈ ਸਿੱਖ ਪੰਥ ਦਾ ਇਤਿਹਾਸ ਹੈ ਸਿਗਾ ਜਿਹੜਾ ਉਹਨਾਂ ਨੇ ਰਚਿਆ ਹੈਗਾ ਵੈ ਔਰ ਇਸ ਮੌਕੇ ਤੇ ਭਾਈ ਅਮਰਤਪਾਲ ਦੀ ਮਾਤਾ ਨੇ ਦੱਸਿਆ ਕਿ ਉਹ ਮੁਸਲਸਲ ਪਾਟ ਕਰਨ ਦੇ ਸਿਗੇ ਇਸ ਜਿੱਤ ਵਾਸਤੇ ਔਰ ਉਹਨਾਂ ਦੇ ਇਸ ਪਾਟ ਦੀ وجہ ਤੋਂ ਵੀ ਉਹਨਾਂ ਦੀ ਜੜੀ ਜਿੱਤ ਹੈ ਉਹ ممکن ਹੋਈ ਹੈ ਉਰ ਤੋਂ ਜਿਸ ਤਰ੍ਹਾਂ ਕਿ ਫਰੀਦਕੋੜ ਤੋਂ ਵੀ ਪਾਈ ਸਰਬਜੀਤ ਸਿੰਘ ਨੇ ਵੱਡੇ ਪੇਮਾਨੇ ਤੇ ਪਤਾ ਹਾਸਲ ਕੀਤੀ ਹੈ ਔਰ ਫਰੀਦਕੋੜ ਦੇ ਲੋਕਾਂ ਨੇ ਵੀ ਮਖਲਿਸ ਹੋ ਕੇ ਦੱਸਿਆ ਹੈਗਾ ਵੀ ਉਹਨਾਂ ਨੇ ਜੋ ਅਹਦ ਕੀਤਾ ਸੀਗਾ ਜੋ ਵਾਦਾ ਕੀਤਾ ਸੀ ਉਹਨੂੰ ਪੂਰਾ ਕਰਕੇ ਦਿਖਾਇਆ ਹੈਗਾ ਜਿਸ ਤਰ੍ਹਾਂ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਆਪਣੇ ਅਹਦ ਤੋਂ ਪਿੱਛੇ ਨਹੀਂ ਹਟੇ ਜਦ ਕਿ ਫਰੀਦਕੋਟ ਦੇ ਵਿੱਚ ਅਗਰ ਦੇਖਿਆ ਜਾਵੇ ਤੇ ਬਹੁਤ ਜ਼ਿਆਦਾ ਬਾਲੀਵੁੱਡ ਸਟਾਰ ਵੀ ਜਿਹੜੇ ਆ ਕੇ ਉਹਨਾਂ ਨੇ ਕੈਂਪੇਨ ਕੀਤੀ ਔਰ ਇਹ ਡਰ ਸਿਖਾ ਕੇ ਕਿਤੇ ਉਹ ਜਿਹੜੇ ਲੋਕ ਹੈਗੇ ਆ ਇਹਨਾਂ ਗਾਇਕਾਂ ਆਈਆਂ ਬਾਲੀਵੁੱਡ ਦੇ ਜਿਹੜੇ ਸਟਾਰ ਹੈ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆ ਜਾਣੀਆਂ ਇਹਨਾਂ ਦੇ ਇਹਨਾਂ ਨੂੰ ਉਹ ਆਪਣਾ ਆਈਕਨ ਮੰਨਦੇ ਹੈਗੇ ਆ ਤੇ ਕਿਤੇ ਇਹਨਾਂ ਦੀ ਗੱਲ ਨਾ ਮੰਨ ਲੈਣ ਲੇਕਿਨ ਫਰੀਦਕੋਟ ਦੇ ਲੋਕ ਜਿਹੜੇ ਆ ਉਹਨਾਂ ਨੇ ਵੀ ਆਪਣੇ ਜਿਹੜੇ ਅਹਿਦ ਕੀਤੇ ਸੀਗੇ ਉਹਨਾਂ ਨੇ ਪੂਰੇ ਕਰਕੇ ਦਿਖਾਇਆ ਔਰ ਉੱਥੋਂ ਵੀ ਆਜ਼ਾਦ ਉਮੀਦਵਾਦ ਪਾਈ ਸਰਬਜੀਤ ਸਿੰਘ ਨੂੰ ਵੱਡੇ ਪੈਮਾਨੇ ਤੇ फतह हासिल हुई हैंथ की फतह हैगी है खालसा की फतह हैगी है, है।, है, है। पाठ दे चीज़ा जड़िया जिस तरह के माता ने दसिया क्यों मुसलसल पाठ कर पाठ दीज़ा दी मुमकिन हुई है ये सी वीरो अज की वीडियो वीडियो बारे की ख्याल हैगा कमेंट करके लाजमी दस्यो रखियो अपना ढेर सारा ख्याल मिलेंगे अगली वीडियो के नल्ला हाफिज़